ਤਾਂ ਹੁਣ ਉੱਥੇ ਹੀ ਗੱਲ ਕਰੀਏ ਜਿੱਥੇ ਬੀਤੇ ਦਿਨ ਵੀ ਦੇਖਿਆ ਗਿਆ ਕਿ ਹਲੇ ਜਦੋਂ ਸੀਜ਼ਫਾਇਰ ਹੋ ਚੁੱਕਿਆ ਹੈ, ਸੀਜ਼ਫਾਇਰ ਹੋਣ ਤੋਂ ਬਾਅਦ ਮਾਹੌਲ ਸ਼ਾਂਤ ਹੈ, ਪਰ ਜਿਹੜੇ ਸਰਹੱਦੀ ਇਲਾਕੇ ਨੇ ਉੱਥੇ ਸਕੂਲ ਹਜੇ ਵੀ ਬੰਦ ਕੀਤੇ ਜਾ ਰਹੇ ਨੇ। ਹਜੇ ਵੀ ਸਕੂਲ ਜਿਹੜੇ ਨੇ ਉਹ ਨਹੀਂ ਖੋਲ੍ਹੇ ਗਏ ਨੇ। ਭਾਵੇਂ ਪੂਰੇ ਪੰਜਾਬ ਦੇ ਵਿੱਚ ਹੁਣ ਸਕੂਲ ਖੋਲ੍ਹ ਦਿੱਤੇ ਗਏ ਨੇ, ਪਰ ਹਜੇ ਵੀ ਸਰਹੱਦੀ ਇਲਾਕੇ ਜਿਹੜੇ ਨੇ ਉਹਨਾਂ ਦੇ ਵਿੱਚ ਸਕੂਲ ਨਹੀਂ ਖੋਲ੍ਹੇ ਗਏ ਨੇ, ਜਿਸ ਦੇ ਵਿੱਚ ਪੰਜ ਜ਼ਿਲ੍ਹਿਆਂ 'ਚ ਅੱਜ ਵੀ ਸਕੂਲ ਬੰਦ ਰੱਖੇ ਗਏ ਨੇ। ਤਾਂ ਤੁਹਾਨੂੰ ਦੱਸ ਦਈਏ, ਪੰਜਾਬ ਦੇ ਪੰਜ ਸਰਹੱਦੀ ਜ਼ਿਲ੍ਹਿਆਂ 'ਚ ਅੱਜ ਵੀ ਸਕੂਲ ਬੰਦ ਰਹਿਣਗੇ। ਅੰਮ੍ਰਿਤਸਰ, ਪਠਾਨਕੋਟ, ਫਿਰੋਜ਼ਪੁਰ 'ਚ ਸਕੂਲ ਬੰਦ ਨੇ। ਤਰਨਤਾਰਨ ਤੇ ਫਾਜ਼ਿਲਕਾ 'ਚ ਵੀ ਅੱਜ ਸਕੂਲ ਬੰਦ ਰਹਿਣ ਵਾਲੇ ਨੇ। ਵਿਦਿਆਰਥੀਆਂ ਦੀਆਂ ਸੁਰੱਖਿਆ ਦੇ ਮੱਦੇਨਜ਼ਰ ਇਹ ਫੈਸਲਾ ਪੰਜਾਬ ਸਰਕਾਰ ਦੇ ਵੱਲੋਂ ਲਿਆ ਗਿਆ ਹੈ। ਸੋ ਅੱਜ ਵੀ ਇਹ ਸਕੂਲ ਜਿਹੜੇ ਨੇ ਬੰਦ ਰਹਿਣ ਵਾਲੇ ਨੇ ਇਹਨਾਂ ਇਲਾਕਿਆਂ ਦੇ ਵਿੱਚ। ਸੋ ਲਗਾਤਾਰ ਜਿੱਥੇ ਦੇਖਿਆ ਜਾ ਰਿਹਾ ਹੈ ਭਾਰਤ ਪਾਕਿਸਤਾਨ ਦੇ ਵਿੱਚ ਜੰਗ ਤਾਂ ਰੁਕ ਗਈ ਹੈ, ਪਰ ਹਜੇ ਵੀ ਮਾਹੌਲ ਜਿਹੜਾ ਹੈ ਕਾਫੀ ਇੱਕ ਪਾਸੇ ਸ਼ਾਂਤ ਹੈ ਤੇ ਸਰਹੱਦੀ ਇਲਾਕਿਆਂ ਦੇ ਵਿੱਚ ਹਜੇ ਵੀ ਮਾਹੌਲ ਕਾਫੀ ਤਣਾਅਪੂਰਨ ਬਣਿਆ ਹੋਇਆ ਤੇ ਹਜੇ ਕੀ ਹੋਵੇਗਾ ਇਸ ਦੀ ਹਜੇ ਕਿਸੇ ਨੂੰ ਵੀ ਕੋਈ ਗੱਲ ਨਹੀਂ ਪਤਾ ਹੈ, ਜਿਸ ਕਰਕੇ ਹਜੇ ਵੀ ਜਿਹੜੇ ਸਰਹੱਦੀ ਇਲਾਕੇ ਨੇ ਉਹਨਾਂ ਦੇ ਸਕੂਲ ਬੰਦ ਕੀਤੇ ਗਏ ਨੇ। ਹਾਲਾਂਕਿ ਗੌਰ ਕਰਨ ਵਾਲੀ ਗੱਲ ਇਹ ਹੈ ਕਿ ਬੱਚਿਆਂ ਦੇ ਪੇਪਰ ਹੁਣ ਨੇੜੇ ਆ ਗਏ ਨੇ, ਪੜ੍ਹਾਈ ਪਿੱਛੇ ਹੋ ਰਹੀ ਹੈ, ਜਿਸ ਕਰਕੇ ਬੱਚੇ ਤੇ ਜਿਹੜੇ ਮਾਪੇ ਨੇ ਉਹ ਕਾਫੀ ਪਰੇਸ਼ਾਨ ਨੇ ਤੇ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਸਕੂਲ ਖੋਲ੍ਹੇ ਜਾਣ ਤਾਂ ਕਿ ਬੱਚਿਆਂ ਦੀ ਪੜ੍ਹਾਈ ਜਿਹੜੀ ਹੈ ਉਹ ਖਤਮ ਨਾ ਹੋਵੇ, ਉਹ ਨਾ ਖਰਾਬ ਹੋਵੇ। ਪਰ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਹਜੇ ਵੀ ਸਰਹੱਦੀ ਇਲਾਕਿਆਂ ਦੇ ਵਿੱਚ ਸਕੂਲ ਨੂੰ ਬੰਦ ਰੱਖਿਆ ਗਿਆ ਹੈ।